ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜੀ ਤੀਜੇ ਗੁਣ ਦੀ। ਤੇ ਪਹਿਲਾਂ ਆਪਾਂ ਦੋਵਾਂ ਗੁਣਾਂ ਦੀ ਗੱਲ ਕਰ ਚੁੱਕੇ ਹਾਂ। ਪਹਿਲਾ ਗੁਣ ਆ ਜੀ ਪਰਾਇਆ ਹੱਕ ਨਹੀਂ ਖਾਣਾ, ਤੇ ਦੂਜਾ ਗੁਣ ਆ ਜੀ ਅੱਖਾਂ ਮਾੜਾ ਨਾ ਵੇਖਣ। ਇਹ ਹੈਗੇ ਜੀ ਗੁਰੂ ਦੇ ਬਚਨ। ਗੁਰੂ ਦੇ ਬਚਨ ਕਹਿ ਲਓ, ਗੁਣ ਕਹਿ ਲਓ, ਗੱਲ ਇੱਕੋ ਹੀ ਆ। ਬਾਕੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚੌਦਾਂ ਸੌ ਤੀਹ ਅੰਗ ਨੇ ਤੇ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਹਜ਼ਾਰਾਂ ਹੀ ਸ਼ਬਦ ਨੇ। ਜੇ ਆਪਾਂ ਪੂਰੇ ਪੂਰੇ ਸ਼ਬਦ ਦੀ ਵਿਚਾਰ ਕਰਨ ਲੱਗੇ ਤੇ ਪੂਰਾ ਸ਼ਬਦ ਸਮਾਂ ਜ਼ਿਆਦਾ ਮੰਗਦਾ ਵਾ, ਆਪਾਂ ਜ਼ਿਆਦਾ ਸਮਾਂ ਨਹੀਂ ਲਾਉਣਾ, ਆਪਾਂ ਥੋੜੇ ਸਮੇਂ ਦੇ ਵਿੱਚ ਬਹੁਤਾ ਗਿਆਨ ਲੈਣਾ। ਮਤਲਬ ਮੇਨ ਜਿਹੜਾ ਪੁਆਇੰਟ ਆ ਆਪਾਂ ਉਹ ਤੇ ਗੱਲ ਕਰਨੀ ਆ, ਜਿਹੜਾ ਆਪਾਂ ਜ਼ਿੰਦਗੀ ਦੇ ਵਿੱਚ ਲਾਗੂ ਕਰ ਸਕੀਏ। ਹੁਣ ਆਪਾਂ ਗੱਲ ਕਰਦੇ ਹਾਂ ਜੀ ਤੀਜੇ ਗੁਣ ਦੀ। ਗੁਰੂ ਅਰਜਨ ਸਾਹਿਬ ਜੀ ਦਾ ਬਚਨ ਹੈ ਜੀ, ਜੋ ਜਾਣੈ ਜੋਬਨ ਮੈਂ ਵੰਤ, ਸੋ ਹੋਵਤ ਵਿਸ਼ਟਾ ਕਾ ਜੰਤ। ਮਹਾਰਾਜ ਕਹਿੰਦੇ ਆ ਵੀ ਜਿਹੜਾ ਇਨਸਾਨ ਆਪਣੀ ਜੀਭ ਤੋਂ ਗੰਦੀਆਂ ਗਾਲਾਂ ਕੱਢਦਾ ਆ, ਮਾਵਾਂ ਦੀਆਂ, ਭੈਣਾਂ ਦੀਆਂ, ਮਹਾਰਾਜ ਕਹਿੰਦੇ ਇਹ ਔਗਣ ਆ। ਔਗਣ ਆਪਾਂ ਤਿਆਗਣਾ ਵਾ ਤੇ ਗੁਣ ਲਾਗੂ ਕਰਨਾ। ਗਾਲ ਨਾ ਕੱਢਣਾ ਹੀ ਗੁਣ ਆ। ਤੇ ਕਈ ਕੀ ਕਰਦੇ ਆ ਜੀ, ਸਵੇਰੇ ਸਵੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਫੋਟੋ ਦੇ ਅੱਗੇ ਪਹਿਲਾਂ ਧੂਫ ਦਿੰਦੇ ਆ, ਧੂਫ ਵੱਟੀ ਕਰਨੀ ਵੀ ਬੜਾ ਭਗਤ ਆ, ਵੀ ਇਹ ਗੁਰੂ ਨਾਨਕ ਦਾ ਸਭ ਤੋਂ ਵੱਡਾ ਭਗਤ ਆ, ਤੇ ਮੁੜ ਕੇ ਸਾਰੀ ਦਿਹਾੜੀ ਗਾਲਾਂ ਹੀ ਕੱਢੀ ਜਾਣੀਆਂ। ਜੇ ਗਰਮੀ ਆ, ਹੁਣ ਮੰਨ ਲਓ ਗਰਮੀ ਆ, ਜੇ ਗਰਮੀ ਆ ਗਈ ਆ ਤੇ ਉਹਨੇ ਗਾਲਾਂ ਰੱਬ ਨੂੰ ਲਾਂਭੇ ਦੇਈ ਜਾਣੇ, ਗਾਲਾਂ ਕੱਢੀ ਜਾਣੀਆਂ ਵੀ ਗਰਮੀ ਆ ਗਈ ਆ। ਜੇ ਮੰਨ ਲਓ ਹੁਣ ਗਾਂਹ ਸਿਆਲ ਆਉਣ ਵਾਲਾ ਵਾ, ਜੇ ਸਿਆਲ ਆ ਗਿਆ ਤੇ ਉਹਨੇ ਤਾਂ ਵੀ ਗਾਲਾਂ ਕੱਢੀ ਜਾਣੀਆਂ, ਉਹਨੂੰ ਠੰਡ ਲੱਗਦੀ ਆ। ਮਤਲਬ ਰੱਬ ਨੂੰ ਲਾਂਭੇ ਦੇਈ ਜਾਣੇ, ਲਾਂਭੇ ਦੇਈ ਜਾਣੇ ਆ। ਇਸ ਕਰਕੇ ਆਪਾਂ ਇਹ ਔਗਣ ਤਿਆਗਣਾ ਵਾ ਤੇ ਗੁਣ ਲਾਗੂ ਕਰਨਾ ਵਾ, ਕਿਉਂਕਿ ਜੇ ਆਪਾਂ ਗਾਲਾਂ ਹੀ ਕੱਢਣੀਆਂ ਵਾ ਤੇ ਮਾੜਾ ਹੀ ਵੇਖਣਾ ਆ ਤੇ ਠੱਗੀਆਂ ਹੀ ਮਾਰਨੀਆਂ ਵਾ, ਫਿਰ ਮਹਾਰਾਜ ਕਹਿੰਦੇ ਏਦਾਂ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿਵੇਂ ਮਹਾਰਾਜ ਕਹਿੰਦੇ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਲੋਨਾ ਜਾਣਾ। ਮਹਾਰਾਜ ਕਹਿੰਦੇ ਖੇਡ ਥੋੜਾ ਪਈ ਆ, ਜੇ ਏਦਾਂ ਪ੍ਰਮਾਤਮਾ ਮਿਲ ਜੂਗਾ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਆ, ਜਹਾਂ ਗਿਆਨ ਵਹਾਂ ਧਰਮ ਹੈ। ਇਹਦੇ ਵਾਸਤੇ ਗਿਆਨ ਚਾਹੀਦਾ ਵਾ ਤੇ ਗੁਣ ਚਾਹੀਦੇ ਆ, ਸਤ, ਸੰਤੋਖ, ਦਇਆ, ਧੀਰਜ, ਤੇ ਫਿਰ ਰੱਬ ਦੀ ਪ੍ਰਾਪਤੀ ਹੋ ਸਕਦੀ ਆ। ਇਹ ਹੋ ਗਈ ਜੀ ਗੱਲ ਤੀਜੇ ਗੁਣ ਦੀ। ਤੇ ਹੁਣ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ ਚੌਥੇ ਗੁਣ ਦੀ। ਤੇ ਆਉਣ ਵਾਲੇ ਸਮੇਂ 'ਚ ਆਪਾਂ ਗੱਲ ਕਰਾਂਗੇ ਬ੍ਰਹਮ ਗਿਆਨੀ ਦੀ ਅਵਸਥਾ ਕੀ ਆ, ਸੰਤ ਦੀ ਅਵਸਥਾ ਕੀ ਆ, ਤੇ ਦਸਵੇਂ ਦਵਾਰ ਦੀ ਵੀ ਗੱਲ ਕਰਾਂਗੇ, ਅਨਹਦ ਨਾਦ ਕੀ ਆ, ਇਹਦੀ ਵੀ ਗੱਲ ਕਰਾਂਗੇ ਆਉਣ ਵਾਲੇ ਸਮੇਂ ਵਿੱਚ। ਬਾਕੀ ਹੁਣ ਦਿਓ ਆਗਿਆ ਤੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਓ ਚੈਨਲ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।